ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਦੂਜਾ।
ਸ਼ਲੋਕ ਮਹੱਲਾ ਦੂਜਾ।
ਜੋ ਸਿਰ ਸਾਈ ਨਾ ਨਿਵੈ,
ਜੋ ਸਿਰ ਸਾਈ ਨਾ ਨਿਵੈ,
ਸੋ ਸਿਰ ਦੀਜੈ ਡਾਰ।
ਸੋ ਸਿਰ ਦੀਜੈ ਡਾਰ।
ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ,
ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ,
ਸੋ ਪਿੰਜਰ ਲੈ ਜਾਰ।
ਸੋ ਪਿੰਜਰ ਲੈ ਜਾਰ।
ਸੋ ਪਿੰਜਰ ਲੈ ਜਾਰ।
ਸੋ ਪਿੰਜਰ ਲੈ ਜਾਰ।
ਮਹੱਲਾ ਪੰਜਵਾ।
ਮਹੱਲਾ ਪੰਜਵਾ।
ਮੁੰਡੋ ਭੁੱਲੀ ਨਾਨਕਾ,
ਮੁੰਡੋ ਭੁੱਲੀ ਨਾਨਕਾ,
ਫਿਰ ਫਿਰ ਜਨਮ ਮੁਈ ਆਸ।
ਫਿਰ ਫਿਰ ਜਨਮ ਮੁਈ ਆਸ।
ਕਸਤੂਰੀ ਕੈ ਭੋਲੜੈ,
ਕਸਤੂਰੀ ਕੈ ਭੋਲੜੈ,
ਗੰਦੇ ਡੁਮ ਪਈ ਆਸ।
ਗੰਦੇ ਡੁਮ ਪਈ ਆਸ।
ਪੌੜੀ।
ਪੌੜੀ।
ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ,
ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ,
ਜੋ ਸਭਨਾ ਉੱਪਰ ਹੁਕਮ ਚਲਾਏ।
ਜੋ ਸਭਨਾ ਉੱਪਰ ਹੁਕਮ ਚਲਾਏ।
ਸੋ ਐਸਾ ਹਰ ਨਾਮ ਜਪੀਐ ਮਨ ਮੇਰੇ,
ਸੋ ਐਸਾ ਹਰ ਨਾਮ ਜਪੀਐ ਮਨ ਮੇਰੇ,
ਜੋ ਅੰਤੀ ਅਵਸਰ ਲਏ ਛਡਾਏ।
ਜੋ ਅੰਤੀ ਅਵਸਰ ਲਏ ਛਡਾਏ।
ਸੋ ਐਸਾ ਹਰ ਨਾਮ ਜਪੀਐ ਮਨ ਮੇਰੇ,
ਸੋ ਐਸਾ ਹਰ ਨਾਮ ਜਪੀਐ ਮਨ ਮੇਰੇ,
ਜੋ ਮਨ ਕੀ ਤ੍ਰਿਸ਼ਨਾ ਸਭ ਭੁਖ ਗਵਾਏ।
ਜੋ ਮਨ ਕੀ ਤ੍ਰਿਸ਼ਨਾ ਸਭ ਭੁਖ ਗਵਾਏ।
ਸੋ ਗੁਰਮੁਖ ਨਾਮ ਜਪਿਆ ਵਡ ਭਾਗੀ,
ਸੋ ਗੁਰਮੁਖ ਨਾਮ ਜਪਿਆ ਵਡ ਭਾਗੀ।
ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ।
ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ।
ਨਾਨਕ ਨਾਮ ਅਰਾਧ ਸਭਨਾ ਤੇ ਵੱਡਾ,
ਨਾਨਕ ਨਾਮ ਅਰਾਧ ਸਭਨਾ ਤੇ ਵੱਡਾ।
ਸਭ ਨਾਵੈ ਅੱਗੇ ਆਣ ਨਿਵਾਏ।
ਸਭ ਨਾਵੈ ਅੱਗੇ ਆਣ ਨਿਵਾਏ।
ਸ਼ਲੋਕ ਮਹੱਲਾ ਤੀਜਾ।
ਸ਼ਲੋਕ ਮਹੱਲਾ ਤੀਜਾ।
ਵੇਦ ਕਰੇ ਕੁਰੂਪ ਕੁਲੱਖਣੀ,
ਵੇਸ ਕਰੇ ਕੁਰੂਪ ਕੁਲਖਣੀ।
ਵੇਸ ਕਰੇ ਕੁਰੂਪ ਕੁਲੱਖਣੀ।
ਵੇਸ ਕਰੇ ਕੁਰੂਪ ਕੁਲਖਣੀ।
ਮਨ ਖੋਟੈ ਕੂੜਿਆਰ,
ਮਨ ਖੋਟੈ ਕੂੜਿਆਰ।
ਫਿਰ ਕੈ ਭਾਣੈ ਨਾ ਚੱਲੈ,
ਫਿਰ ਕੈ ਭਾਣੈ ਨਾ ਚੱਲੈ।
ਹੁਕਮ ਕਰੇ ਗਾਵਾਰ।
ਹੁਕਮ ਕਰੇ ਗਾਵਾਰ।
ਗੁਰ ਕੈ ਭਾਣੈ ਜੋ ਚੱਲੈ,
ਗੁਰ ਕੈ ਭਾਣੈ ਜੋ ਚੱਲੈ।
ਸਭ ਦੁਖ ਨਿਵਾਰਨ ਹਾਰ।
ਸਭ ਦੁੱਖ ਨਿਵਾਰਨ ਹਾਰ।
ਲਿਖਿਆ ਮੇਟ ਨ ਸਕੀਐ,
ਲਿਖਿਆ ਮੇਟ ਨ ਸਕੀਐ।
ਜੋ ਧੁਰ ਲਿਖਿਆ ਕਰਤਾਰ।
ਜੋ ਤੁਰ ਲਿਖਿਆ ਕਰਤਾਰ।
ਮਨ ਤਨ ਸੌਪੇ ਕੰਤ ਕਉ।
ਮਨ ਤਨ ਸੋਪੇ ਕੰਤ ਕੋ।
ਕਉ ਮਨ ਤਨ ਸੌਂਪੇ ਕੰਤ ਕਉ।
ਮਨ ਤਨ ਸੌਂਪੇ ਕੰਤ ਕੋ।
ਸਭ ਦੇ ਧਰੇ ਪਿਆਰ।
ਸਭ ਦੇ ਧਰੇ ਪਿਆਰ।
ਬਿਨ ਨਾਵੈ ਕਿਨੈ ਨਾ ਪਾਇਆ।
ਬਿਨ ਨਾਵੈ ਕਿਨੈ ਨਾ ਪਾਇਆ।
ਦੇਖੋ ਹਿਰਦੈ ਵਿਚਾਰ।
ਦੇਖੋ ਹਿਰਦੈ ਵਿਚਾਰ।
ਨਾਨਕ ਸਾ ਸੁਆਲਿਓ ਸੁਲੱਖਣੀ।
ਨਾਨਕ ਸਾਸ ਸੁਆਲਿਓ ਸੁਲੱਖਣੀ।
ਨਾਨਕ ਸਾ ਸੁਆਲਿਓ ਸੁਲੱਖਣੀ।
ਨਾਨਕ ਸਾ ਸੁਆਲਿਓ ਸੁਲੱਖਣੀ।
ਜੇ ਰਾਵੀ ਸਿਰਜਨਹਾਰ।
ਜੇ ਰਾਵੀ ਸਿਰਜਨਹਾਰ।
ਮਹੱਲਾ ਤੀਜਾ।
ਮਹੱਲਾ ਤੀਜਾ।
ਮਾਇਆ ਮੋਹ ਗੁਬਾਰ ਹੈ।
ਮਾਇਆ ਮੋਹ ਗੁਬਾਰ ਹੈ।
ਤਿਸ ਦਾ ਨਾ ਦਿਸੈ ਉਰਵਾਰ ਨਾ ਪਾਰ।
ਤਿਸ ਦਾ ਨਾ ਦਿਸੈ ਉਰਵਾਰ ਨਾ ਪਾਰ।
ਮਨਮੁਖ ਗਿਆ ਅਗਿਆਨੀ ਮਹਾ ਦੁਖ ਪਾਏ ਦੇ।
ਮਨਮੁਖ ਅਗਿਆਨੀ ਮਹਾ ਦੁਖ ਪਾਏ ਦੇ।
ਡੂਬੇ ਹਰ ਨਾਮ ਵਿਸਾਰ।
ਡੂਬੇ ਹਰ ਨਾਮ ਵਿਸਾਰ।
ਭਲਕੇ ਉਠ ਬਹੁ ਕਰਮ ਕਮਾਵਹਿ।
ਭਲਕੇ ਉਠ ਬਹੁ ਕਰਮ ਕਮਾਵਹਿ।
ਦੂਜੈ ਭਾਏ ਪਿਆਰ।
ਦੂਜੈ ਭਾਏ ਪਿਆਰ।
ਸਤਿਗੁਰ ਸੇਵਹਿ ਆਪਣਾ।
ਸਤਿਗੁਰ ਸੇਵਹਿ ਆਪਣਾ।
ਭੌਜਲ ਉਤਰੇ ਪਾਰ।
ਭੌਜਲ ਉਤਰੇ ਪਾਰ।
ਨਾਨਕ ਗੁਰਮੁਖ ਸੱਚ ਸਮਾਵਹਿ।
ਨਾਨਕ ਗੁਰਮੁਖ ਸੱਚ ਸਮਾਵਹਿ।
ਸਚ ਨਾਮ ਉਰ ਧਾਰ।
ਸਚ ਨਾਮ ਉਰ ਧਾਰ।
ਪੌੜੀ।
ਪੌੜੀ।
ਹਰ ਜਲ ਥਲ ਮਹੀਅਲ ਭਰਪੂਰ।
ਹਰ ਜਲ ਥਲ ਮਹੀਅਲ ਭਰਪੂਰ।
ਦੂਜਾ ਨਾਹੀ ਕੋਇ।
ਦੂਜਾ ਨਾਹੀ ਕੋਏ।
ਹਰ ਆਪ ਬਹਿ ਕਰੇ ਨਿਆਓ।
ਹਰ ਆਪ ਬਹਿ ਕਰੇ ਨਿਆਓ।
ਕੂੜਿਆਰ ਸਭ ਮਾਰ ਕੱਢੋਏ।
ਕੂੜਿਆਰ ਸਭ ਮਾਰ ਕੱਢੋਏ।
ਕੂੜਿਆਰ ਸਭ ਮਾਰ ਕੱਢੋਏ।
ਕੂੜਿਆਰ ਸਭ ਮਾਰ ਕੱਢੋਏ।
ਸਚਿਆਰਿਆ ਦੇ ਸਚਿਆਰਾ ਦੇ ਵਡਿਆਈ।
ਸਚਿਆਰਾ ਦੇ ਵਡਿਆਈ।
ਹਰ ਧਰਮ ਨਿਆਉ ਕੀਓਏ।
ਹਰ ਧਰਮ ਨਿਆਉ ਕੀਓਏ।
ਸਭ ਹਰ ਕੀ ਕਰਹੁ ਉਸਤਤ।
ਸਭ ਕੀ ਹਰ ਕੋ ਸਭ ਹਰ ਕੀ ਕਰੋ ਉਸਤਤ।
ਸਭ ਹਰ ਕੀ ਕਰਹੁ ਉਸਤਤ।
ਸਭ ਹਰ ਕੀ ਕਰੋ ਉਸਤਤ।
ਜਿਨ ਗਰੀਬ ਅਨਾਥ ਰਾਖ ਲਿਓਏ।
ਜਿਨ ਗਰੀਬ ਅਨਾਥ ਰਾਖ ਲਿਓਏ।
ਜੈਕਾਰ ਕੀਓ ਧਰਮੀਆ ਕਾ।
ਜੈਕਾਰ ਕੀਓ ਧਰਮੀਆਂ ਕਾ।
ਪਾਪੀ ਕਉ ਡੰਡ ਦਿਓਏ।
ਪਾਪੀ ਕਉ ਡੰਡ ਦਿਓਏ।
ਸ਼ਲੋਕ ਮਹੱਲਾ ਤੀਜਾ।
ਸ਼ਲੋਕ ਮਹੱਲਾ ਤੀਜਾ।
ਮਨਮੁਖ ਮੈਲੀ ਕਾਮਣੀ।
ਮਨਮੁਖ ਮੈਲੀ ਕਾਮਣੀ।
ਕੁਲੱਖਣੀ ਕੁਨਾਰ।
ਕੁਲੱਖਣੀ ਕੁਨਾਰ।
ਫੇਰ ਛੋਡਿਆ ਘਰ ਆਪਣਾ।
ਫੇਰ ਛੋਡਿਆ ਘਰ ਆਪਣਾ।
ਪਰ ਪੁਰਖੈ ਨਾਲ ਪਿਆਰ।
ਪਰ ਪੁਰਖੈ ਨਾਲ ਪਿਆਰ।
ਤ੍ਰਿਸ਼ਨਾ ਕਦੇ ਨ ਚੁੱਕਈ।
ਤ੍ਰਿਸ਼ਨਾ ਕਦੇ ਨਾ ਚੁੱਕਈ।
ਤ੍ਰਿਸ਼ਨਾ ਕਦੇ ਨ ਚੁੱਕਈ।
ਤ੍ਰਿਸ਼ਨਾ ਕਦੇ ਨਾ ਚੁੱਕਈ।
ਜਲਦੀ ਕਰੇ ਪੂਕਾਰ।
ਜਲਦੀ ਕਰੇ ਪੁਕਾਰ।
ਪੂਕਾਰ।
ਪੁਕਾਰ।
ਜਲਦੀ ਕਰੇ ਪੁਕਾਰ।
ਜਲਦੀ ਕਰੇ ਪੁਕਾਰ।
ਨਾਨਕ ਬਿਨ ਨਾਵੈ ਕੁਰੂਪ ਕੁਸੋਹਣੀ।
ਨਾਨਕ ਬਿਨ ਨਾਵੈ ਕੁਰੂਪ ਕੁਸੋਹਣੀ।
ਪਰ ਹਰ ਛੋਡੀ ਪਤਾਰ।
ਪਰ ਹਰ ਛੋਡੀ ਪਤਾਰ।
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 ਪੱਬਾ ਪਤਾਰ।
ਪਤਾਰ।
ਪਰ ਹਰ ਛੋਡੀ ਪਤਾਰ।
ਪਰ ਹਰ ਛੋਡੀ ਪਤਾਰ।
ਮਹੱਲਾ ਤੀਜਾ।
ਮਹੱਲਾ ਤੀਜਾ।
ਸ਼ਬਦ ਰਤੀ ਸੁਹਾਗਣੀ।
ਸ਼ਬਦ ਰਤੀ ਸੁਹਾਗਣੀ।
ਸਤਿਗੁਰ ਕੈ ਭਾਏ ਪਿਆਰ।
ਸਤਿਗੁਰ ਕੈ ਭਾਏ ਪਿਆਰ।
ਸਦਾ ਰਾਵੇ ਪਿਰ ਆਪਣਾ।
ਸਦਾ ਰਾਵੇ ਪਿਰ ਆਪਣਾ।
ਸੱਚੈ ਪ੍ਰੇਮ ਪਿਆਰ।
ਸੱਚੈ ਪ੍ਰੇਮ ਪਿਆਰ।
ਅਤ ਸੁਆਲਿਓ ਸੁੰਦਰੀ।
ਅਤ ਸੁਆਲਿਓ ਸੁੰਦਰੀ।
ਸੋਭਾਵੰਤੀ ਨਾਰ।
ਸੋਭਾਵੰਤੀ ਨਾਰ।
ਨਾਨਕ ਨਾਮ ਸੁਹਾਗਣੀ।
ਨਾਨਕ ਨਾਮ ਸੁਹਾਗਣੀ।
ਮੇਲੀ ਮੇਲਣ ਹਾਰ।
ਮੇਲੀ ਮੇਲਣ ਹਾਰ।
ਪੌੜੀ।
ਪੌੜੀ।
ਹਰ ਤੇਰੀ ਸਭ ਕਰਹਿ ਉਸਤਤ।
ਹਰ ਤੇਰੀ ਸਭ ਕਰਹਿ ਉਸਤਤ।
ਜਿਨ ਫਾਥੇ ਕਾਢਿਆ।
ਜਿਨ ਫਾਥੇ ਕਾਢਿਆ।
ਹਰ ਤੁਧਨੋ ਕਰਹਿ ਸਭ ਨਮਸਕਾਰ।
ਹਰ ਤੁਧਨੋ ਕਰਹਿ ਸਭ ਨਮਸਕਾਰ।
ਜਿਨ ਪਾਪੈ ਤੇ ਰਾਖਿਆ।
ਜਿਨ ਪਾਪੈ ਤੇ ਰਾਖਿਆ।
ਹਰ ਨਿਮਾਣਿਆ ਤੂੰ ਮਾਣ।
ਹਰ ਨਿਮਾਣਿਆ ਤੂੰ ਮਾਣ।
ਹਰ ਡਾਢੀ ਹੂੰ ਤੂੰ ਡਾਢਿਆ।
ਹਰ ਡਾਢੀ ਹੂੰ ਤੂੰ ਡਾਢਿਆ।
ਹਰ ਅਹੰਕਾਰੀਆ ਮਾਰ ਨਿਵਾਏ।
ਹਰ ਅਹੰਕਾਰੀਆ ਮਾਰ ਨਿਵਾਏ।
ਮਨਮੁਖ ਮੂੜ ਸਾਧਿਆ।
ਮਨਮੁਖ ਮੂੜ ਸਾਧਿਆ।
ਹਰ ਭਗਤਾ ਦੇ ਵਡਿਆਈ।
ਹਰ ਭਗਤਾ ਦੇ ਵਡਿਆਈ।
ਗਰੀਬ ਅਨਾਥਿਆ।
ਗਰੀਬ ਅਨਾਥਿਆ।
ਸ਼ਲੋਕ ਮਹੱਲਾ ਤੀਜਾ।
ਸ਼ਲੋਕ ਮਹੱਲਾ ਤੀਜਾ।
ਸਤਿਗੁਰ ਕੈ ਭਾਣੈ ਜੋ ਚੱਲੈ।
ਸਤਿਗੁਰ ਕੈ ਭਾਣੈ ਜੋ ਚੱਲੈ।
ਤਿਸ ਵਡਿਆਈ ਵੱਡੀ ਹੋਏ।
ਤਿਸ ਵਡਿਆਈ ਵੱਡੀ ਹੋਏ।
ਹਰ ਕਾ ਨਾਮ ਉਤਮ ਮਨ ਵਸੈ।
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 ਮੇਟ ਨ ਸਕੈ ਕੋਏ।
ਮੇਟ ਨ ਸਕੈ ਕੋਏ।
ਕਿਰਪਾ ਕਰੇ ਜਿਸ ਆਪਣੀ।
ਕਿਰਪਾ ਕਰੇ ਜਿਸ ਆਪਣੀ।
ਤਿਸ ਕਰਮ ਪ੍ਰਾਪਤ ਹੋਏ।
ਤਿਸ ਕਰਮ ਪ੍ਰਾਪਤ ਹੋਏ।
ਨਾਨਕ ਕਾਰਨ ਕਰਤੇ ਵਸ ਹੈ।
ਨਾਨਕ ਕਾਰਨ ਕਰਤੇ ਵਸ ਹੈ।
ਗੁਰਮੁਖ ਬੁਝੈ ਕੋਏ।
ਗੁਰਮੁਖ ਬੁਝੈ ਕੋਏ।
ਮਹੱਲਾ ਤੀਜਾ।
ਮਹੱਲਾ ਤੀਜਾ।
ਨਾਨਕ ਹਰ ਨਾਮ ਜਿਨੀ ਆਰਾਧਿਆ।
ਨਾਨਕ ਹਰ ਨਾਮ ਜਿਨੀ ਆਰਾਧਿਆ।
ਅਨ ਦਿਨ ਹਰ ਲਿਵ ਤਾਰ।
ਅਨਦਿਨ ਹਰ ਲਿਵ ਤਾਰ।
ਮਾਇਆ ਬੰਦੀ ਖਸਮ ਕੀ।
ਮਾਇਆ ਬੰਦੀ ਖਸਮ ਕੀ।
ਤਿਨ ਅੱਗੈ ਕਮਾਵੈ ਕਾਰ।
ਤਿਨ ਅੱਗੇ ਕਮਾਵੈ ਕਾਰ।
ਪੂਰੈ ਪੂਰਾ ਕਰ ਛੋਡਿਆ।
ਪੂਰੈ ਪੂਰਾ ਕਰ ਛੋਡਿਆ।
ਹੁਕਮ ਸਵਾਰਨ ਹਾਰ।
ਹੁਕਮ ਸਵਾਰਨ ਹਾਰ।
ਗੁਰ ਪ੍ਰਸਾਦੀ ਜਿਨ ਬੁੱਝਿਆ।
ਗੁਰ ਪ੍ਰਸਾਦੀ ਜਿਨ ਬੁਝਿਆ।
ਤਿਨ ਪਾਇਆ ਮੋਖ ਦੁਆਰ।
ਤਿਨ ਪਾਇਆ ਮੋਖ ਦੁਆਰ।
ਮਨਮੁਖ ਹੁਕਮ ਨਾ ਜਾਣਨੀ।
ਮਨਮੁਖ ਹੁਕਮ ਨਾ ਜਾਣਨੀ।
ਤਿਨ ਮਾਰੇ ਜਮ ਜੰਦਾਰ।
ਤਿਨ ਮਾਰੇ ਜਮ ਜੰਦਾਰ।
ਗੁਰਮੁਖ ਜਿਨੀ ਆਰਾਧਿਆ।
ਗੁਰਮੁਖ ਜਿਨੀ ਅਰਾਧਿਆ।
ਤਿਨੀ ਤਰਿਆ ਭੌਜਲ ਸੰਸਾਰ।
ਤਿਨੀ ਤਰਿਆ ਭੌਜਲ ਸੰਸਾਰ।
ਸਭ ਔਗਣ ਗੁਣੀ ਮਿਟਾਇਆ।
ਸਭ ਔਗਣ ਗੁਣੀ ਮਿਟਾਇਆ।
ਗੁਰ ਆਪੇ ਬਖਸ਼ਣ ਹਾਰ।
ਗੁਰ ਆਪੇ ਬਖਸ਼ਣ ਹਾਰ।
ਪੌੜੀ।
ਪੌੜੀ।
ਹਰ ਕੀ ਭਗਤਾ ਪ੍ਰਤੀਤ।
ਹਰ ਕੀ ਭਗਤਾ ਪ੍ਰਤੀਤ।
ਹਰ ਸਭ ਕਿਛ ਜਾਣਦਾ।
ਹਰ ਸਭ ਕਿਛ ਜਾਣਦਾ।
ਹਰ ਜੇਵੜ ਨਾਹੀ ਕੋਈ।
ਹਰ ਜੇਵੜ ਨਾਹੀ ਕੋਈ।
ਜਾਣ ਹਰ ਧਰਮ ਵਿਚਾਰਦਾ।
ਜਾਣ ਹਰ ਧਰਮ ਵਿਚਾਰਦਾ।
ਕਾੜਾ ਅੰਦੇਸਾ ਕਿਉ ਕੀਜੈ।
ਕਾੜਾ ਅੰਦੇਸਾ ਕਿਉ ਕੀਜੈ।
ਜਾ ਨਾਹੀ ਅਧਰਮ ਮਾਰਦਾ।
ਜਾ ਨਾਹੀ ਅਧਰਮ ਮਾਰਦਾ।
ਸੱਚਾ ਸਾਹਿਬ ਸੱਚ ਨਿਆਓ।
ਸੱਚਾ ਸਾਹਿਬ ਸੱਚ ਨਿਆਓ।
ਪਾਪੀ ਨਰ ਹਾਰਦਾ।
ਪਾਪੀ ਨਰ ਹਾਰਦਾ।
ਸਾ ਲਾਹੇ ਹੋ ਭਗਤ ਹੋ ਕਰ ਜੋੜ।
ਸਾ ਲਾਹਿਓ ਭਗਤੋ ਕਰ ਜੋੜ।
ਹਰ ਭਗਤ ਜਨਾ ਭਗਤ ਜਨ ਤਾਰਦਾ।
ਹਰ ਭਗਤ ਜਨ ਤਾਰਦਾ।
ਹਰ ਭਗਤ ਜਨ ਤਾਰਦਾ।
ਹਰ ਭਗਤ ਜਨ ਤਾਰਦਾ।
ਸ਼ਲੋਕ ਮਹੱਲਾ ਤੀਜਾ।
ਸ਼ਲੋਕ ਮਹੱਲਾ ਤੀਜਾ।
ਆਪਣੇ ਪ੍ਰਤੀ ਪ੍ਰੀਤਮ ਮਿਲ ਰਹਾ।
ਆਪਣੇ ਪ੍ਰੀਤਮ ਮਿਲ ਰਹਾ।
ਆਪਣੇ ਪ੍ਰੀਤਮ ਮਿਲ ਰਹਾ।
ਆਪਣੇ ਪ੍ਰੀਤਮ ਮਿਲ ਰਹਾ।
ਅੰਤਰ ਰਖਾ ਉਰ ਧਾਰ।
ਅੰਤਰ ਰਖਾ ਉਰ ਧਾਰ।
ਸਾ ਲਾਹੀ ਸੋ ਪ੍ਰਭ ਸਦਾ ਸਦਾ।
ਸਾ ਲਾਹੀ ਸੋ ਪ੍ਰਭ ਸਦਾ ਸਦਾ।
ਗੁਰ ਕੈ ਹੇਤ ਪਿਆਰ।
ਗੁਰ ਕੈ ਹੇਤ ਪਿਆਰ।
ਨਾਨਕ ਜਿਸ ਨਦਰ ਕਰੇ ਤਿਸ ਮੇਲ ਲਏ।
ਨਾਨਕ ਜਿਸ ਨਦਰ ਕਰੇ ਤਿਸ ਮੇਲ ਲਏ।
ਸਾਈ ਸੁਹਾਗਣ ਨਾਰ।
ਸਾਈ ਸੁਹਾਗਣ ਨਾਰ।
ਮਹੱਲਾ ਤੀਜਾ।
ਮਹੱਲਾ ਤੀਜਾ।
ਗੁਰ ਸੇਵਾ ਤੇ ਹਰ ਪਾਈਐ।
ਗੁਰ ਸੇਵਾ ਤੇ ਹਰ ਪਾਈਐ।
ਜਾ ਕੋ ਨਦਰ ਕਰੇ।
ਜਾ ਕੋ ਨਦਰ ਕਰੇ।
ਮਾਨਸ ਤੇ ਦੇਵਤੇ ਭਏ।
ਮਾਨਸ ਤੇ ਦੇਵਤੇ ਭਏ।
ਧਿਆਇਆ ਨਾਮ ਹਰੇ।
ਧਿਆਇਆ ਨਾਮ ਹਰੇ।
ਹਉਮੈ ਮਾਰ ਮਿਲਾਇਨ।
ਹਉਮੈ ਮਾਰ ਮਿਲਾਇਨ।
ਗੁਰ ਕੈ ਸ਼ਬਦ ਤਰੇ।
ਗੁਰ ਕੈ ਸ਼ਬਦ ਤਰੇ।
ਨਾਨਕ ਸਹਿਜ ਸਮਾਇਨ।
ਨਾਨਕ ਸਹਿਜ ਸਮਾਇਨ।
ਹਰ ਆਪਣੀ ਕਿਰਪਾ ਕਰੇ।
ਹਰ ਆਪਣੀ ਕਿਰਪਾ ਕਰੇ।
ਪੌੜੀ।
ਪੌੜੀ।
ਹਰ ਆਪਣੀ ਭਗਤ ਕਰਾਏ।
ਹਰ ਆਪਣੀ ਭਗਤ ਕਰਾਏ।
ਵਡਿਆਈ ਵੇ ਖਾਲੀਆਂ।
ਵਡਿਆਈ ਵੇ ਖਾਲੀਆਂ।
ਆਪਣੀ ਆਪ ਕਰੇ ਪਰਤੀਤ।
ਆਪਣੀ ਆਪ ਕਰੇ ਪ੍ਰਤੀਤ।
ਆਪੇ ਸੇਵ ਘਾਲੀਆਂ।
ਆਪੇ ਸੇਵ ਘਾਲੀਆਂ।
ਹਰ ਭਗਤਾਂ ਨੂੰ ਦੇ ਆਨੰਦ।
ਹਰ ਭਗਤਾਂ ਨੋ ਦੇ ਆਨੰਦ।
ਥਿਰ ਘਰੀ ਬਹਾਲਿਆਨ।
ਥਿਰ ਘਰੀ ਬਹਾਲਿਆਨ।
ਪਾਪੀਆਂ ਨੂੰ ਨਾ ਦੇਈ ਥਿਰ ਰਹਿਣਾ।
ਪਾਪੀਆਂ ਨੋ ਨਾ ਦੇਈ ਥਿਰ ਰਹਿਣ।
ਚੁਣ ਨਰਕ ਘੋਰ ਚਾਲਿਆਨ।
ਚੁਣ ਨਰਕ ਘੋਰ ਚਾਲਿਆਨ।
ਹਰ ਭਗਤਾਂ ਨੂੰ ਦੇ ਪਿਆਰ।
ਹਰ ਭਗਤਾਂ ਨੂੰ ਦੇ ਪਿਆਰ।
ਕਰ ਅੰਗ ਨਿਸਤਾਰਿਆਨ।
ਕਰ ਅੰਗ ਨਿਸਤਾਰਿਆਨ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਕੋ ਬੁੱਧ ਡੂਮਣੀ ਕੋ ਦਇਆ ਕਸਾਇਣ।
ਕਬੁੱਧ ਡੂਮਣੀ ਕੁਦਇਆ ਕਸਾਇਣ।
ਕੋ ਬੁੱਧ ਡੂਮਣੀ ਕੋ ਦਇਆ ਕਸਾਇਣ।
ਕਬੁੱਧ ਡੂਮਣੀ ਕੁਦਇਆ ਕਸਾਇਣ।
ਪਰ ਨਿੰਦਾ ਘਟ ਚੂਹੜੀ।
ਪਰ ਨਿੰਦਾ ਘਟ ਚੂਹੜੀ।
ਮੁਠੀ ਕ੍ਰੋਧ ਚੰਡਾਲ।
ਮੁਠੀ ਕ੍ਰੋਧ ਚੰਡਾਲ।
ਕਾਰੀ ਕੱਢੀ ਕਿਆ ਥੀਐ।
ਕਾਰੀ ਕੱਢੀ ਕਿਆ ਥੀਐ।
ਜਾਂ ਚਾਰੇ ਬੈਠੀਆਂ ਨਾਲ।
ਜਾਂ ਚਾਰੇ ਬੈਠੀਆਂ ਨਾਲ।
ਸੱਚ ਸੰਜਮ ਕਰਨੀ ਕਾਰਾਂ।
ਸੱਚ ਸੰਜਮ ਕਰਨੀ ਕਾਰਾਂ।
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 ਸੱਚ ਸੰਜਮ ਕਰਨੀ ਕਾਰਾਂ।
ਸੱਚ ਸੰਜਮ ਕਰਨੀ ਕਾਰਾਂ।
ਨਾਵਣ ਨਾਉ ਜਪੇਹੀ।
ਨਾਵਣ ਨਾਉ ਜਪੇਹੀ।
ਨਾਵਣ ਨਾਉ ਜਪੇਹੀ।
ਨਾਵਣ ਨਾਉ ਜਪੇਹੀ।
ਨਾਨਕ ਅੱਗੈ ਊਤਮ ਸੇਈ।
ਨਾਨਕ ਅੱਗੇ ਉਤਮ ਸੇਈ।
ਜੇ ਪਾਪਾਂ ਪੰਧ ਨ ਦੇਹੀ।
ਜੇ ਪਾਪਾਂ ਪੰਧ ਨ ਦੇਹੀ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਕਿਆ ਹੰਸ ਕਿਆ ਬਗੁਲਾ।
ਕਿਆ ਹੰਸ ਕਿਆ ਬਗੁਲਾ।
ਜਾ ਕੋ ਨਦਰ ਕਰੇ।
ਜਾ ਕੋ ਨਦਰ ਕਰੇ।
ਜੋ ਤਿਸ ਭਾਵੈ ਨਾਨਕਾ।
ਜੋ ਤਿਸ ਭਾਵੈ ਨਾਨਕਾ।
ਕਾਗਹੁ ਹੰਸ ਕਰੇ।
ਕਾਗਹੁ ਹੰਸ ਕਰੇ।
ਪੌੜੀ।
ਪੌੜੀ।
ਕੀਤਾ ਲੋੜੀਐ ਕੰਮ।
ਕੀਤਾ ਲੋੜੀਐ ਕੰਮ।
ਸੋ ਹਰ ਪਹਿ ਆਖੀਐ।
ਸੋ ਹਰ ਪਹਿ ਆਖੀਐ।
ਕਾਰਜ ਦੇ ਸਵਾਰ।
ਕਾਰਜ ਦੇ ਸਵਾਰ।
ਸਤਿਗੁਰ ਸੱਚ ਸਾਖੀਐ।
ਸਤਿਗੁਰ ਸੱਚ ਸਾਖੀਐ।
ਸੰਤਾਂ ਸੰਗ ਨਿਧਾਨ।
ਸੰਤਾਂ ਸੰਗ ਨਿਧਾਨ।
ਅੰਮ੍ਰਿਤ ਚਾਖੀਐ।
ਅੰਮ੍ਰਿਤ ਚਾਖੀਐ।
ਭੈ ਭੰਜਨ ਮਿਹਰਬਾਨ।
ਭੈ ਭੰਜਨ ਮਿਹਰਬਾਨ।
ਦਾਸ ਕੀ ਰਾਖੀਐ।
ਦਾਸ ਕੀ ਰਾਖੀਐ।
ਨਾਨਕ ਹਰ ਗੁਣ ਗਾਏ।
ਨਾਨਕ ਹਰਿ ਗੁਣ ਗਾਏ।
ਅਲਖ ਪ੍ਰਭ ਲਾਖੀਐ।
ਅਲਖ ਪ੍ਰਭ ਲਾਖੀਐ।
ਸ਼ਲੋਕ ਮਹੱਲਾ ਤੀਜਾ।
ਸ਼ਲੋਕ ਮਹੱਲਾ ਤੀਜਾ।
ਜੀਉ ਪਿੰਡ ਸਭ ਤਿਸ ਕਾ।
ਜੀਉ ਪਿੰਡ ਸਭ ਤਿਸ ਕਾ।
ਸਭ ਸੈ ਦੇ ਆਧਾਰ।
ਸਭ ਸੈ ਦੇ ਆਧਾਰ।
ਸਭ ਸੈ ਦੇ ਆਧਾਰ।
ਸਭ ਸੈ ਦੇ ਆਧਾਰ।
ਨਾਨਕ ਗੁਰਮੁਖ ਸੇਵੀਐ।
ਨਾਨਕ ਗੁਰਮੁਖ ਸੇਵੀਐ।
ਸਦਾ ਸਦਾ ਦਾਤਾਰ।
ਸਦਾ ਸਦਾ ਦਾਤਾਰ।
ਹਉ ਬਲਿਹਾਰੀ ਤਿਨ ਕਉ।
ਹਉ ਬਲਿਹਾਰੀ ਤਿਨ ਕਉ।
ਜਿਨ ਧਿਆਇਆ ਹਰ ਨਿਰੰਕਾਰ।
ਜਿਨ ਧਿਆਇਆ ਹਰ ਨਿਰੰਕਾਰ।
ਉਹਨਾਂ ਕੇ ਮੁਖ ਸਦ ਉਜਲੇ।
ਉਹਨਾਂ ਕੇ ਮੁਖ ਸਦ ਉਜਲੇ।
ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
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 ਮਹੱਲਾ ਤੀਜਾ।
ਮਹੱਲਾ ਤੀਜਾ।
ਸਤਿਗੁਰ ਮਿਲਿਆ ਉਲਟੀ ਭਈ।
ਸਤਿਗੁਰ ਮਿਲਿਆ ਉਲਟੀ ਭਈ।
ਨਵ ਨਿਧ ਖਰਚਿਓ ਖਾਓ।
ਨਵ ਨਿਧ ਖਰਚਿਓ ਖਾਓ।
ਅਠਾਰਹ ਸਿੱਧੀ ਪਿੱਛੈ ਲੱਗਿਆ ਫਿਰਨਾ।
ਅਠਾਰਹ ਸਿੱਧੀ ਪਿੱਛੈ ਲੱਗਿਆ ਫਿਰਨ।
ਨਿਜ ਘਰ ਵਸੈ ਨਿਜ ਥਾਏ।
ਨਿਜ ਘਰ ਵਸੈ ਨਿਜ ਥਾਏ।
ਅਨਹਦ ਧੁਨੀ ਸਦ ਵੱਜਦੇ।
ਅਨਹਦ ਧੁਨੀ ਸਦ ਵੱਜਦੇ।
ਉਨ ਮਨ ਹਰ ਲਿਵ ਲਾਏ।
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 ਨਾਨਕ ਹਰ ਭਗਤ ਤਿਨਾ ਕੈ ਮਨ ਵਸੈ।
ਨਾਨਕ ਹਰ ਭਗਤ ਤਿਨਾ ਕੈ ਮਨ ਵਸੈ।
ਜਿਨ ਮਸਤਕ ਲਿਖਿਆ ਧੁਰ ਪਾਏ।
ਜਿਨ ਮਸਤਕ ਲਿਖਿਆ ਧੁਰ ਪਾਏ।
ਪੌੜੀ।
ਪੌੜੀ।
ਹਉ ਢਾਡੀ ਹਰ ਪ੍ਰਭ ਖਸਮ ਕਾ।
ਹਉ ਢਾਡੀ ਹਰ ਪ੍ਰਭ ਖਸਮ ਕਾ।
ਹਰ ਕੈ ਦਰ ਆਇਆ।
ਹਰ ਕੈ ਦਰ ਆਇਆ।
ਹਰ ਅੰਦਰ ਸੁਣੀ ਪੁਕਾਰ।
ਹਰ ਅੰਦਰ ਸੁਣੀ ਪੁਕਾਰ।
ਢਾਡੀ ਮੁਖ ਲਾਇਆ।
ਢਾਡੀ ਮੁਖ ਲਾਇਆ।
ਹਰ ਪੁੱਛਿਆ ਢਾਡੀ ਸੱਦ ਕੈ।
ਹਰ ਪੁੱਛਿਆ ਢਾਡੀ ਸੱਦ ਕੈ।
ਕਿਤ ਅਰਥ ਤੂੰ ਆਇਆ।
ਕਿਤ ਅਰਥ ਤੂੰ ਆਇਆ।
ਨਿਤ ਦੇਵਹੁ ਦਾਨ ਦਇਆਲ ਪ੍ਰਭ।
ਨਿਤ ਦੇਵੋ ਦਾਨ ਦਇਆਲ ਪ੍ਰਭ।
ਹਰ ਨਾਮ ਧਿਆਇਆ।
ਹਰ ਨਾਮ ਧਿਆਇਆ।
ਹਰ ਦਾਤੈ ਹਰ ਨਾਮ ਜਪਾਇਆ।
ਹਰ ਦਾਤੈ ਹਰ ਨਾਮ ਜਪਾਇਆ।
ਨਾਨਕ ਪੈ ਨਾਇਆ।
ਨਾਨਕ ਪੈ ਨਾਇਆ।
ਨਿਤ ਦੇਵਹੁ ਦਾਨ ਦਇਆਲ ਪ੍ਰਭ ਹਰ ਨਾਮ ਧਿਆਇਆ। ਹਰ ਦਾਤੈ ਹਰ ਨਾਮ ਜਪਾਇਆ। ਨਾਨਕ ਪੈ ਨਾਇਆ। ਸੁਧ, ਇਹ ਸੁਧ ਵੀ ਪੜ੍ਹ ਕੇ ਜਾਣਾ ਜੀ, ਬੋਲਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।